ਸਾਨੂੰ ਕੋਈ ਪੌਣੇ 1 ਸਾਢੇ 9 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਰਚੂ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰਦਾ ਜਿਹੜਾ ਦੋਹਾਂ ਦੇ ਵਾਇਰਿੰਗ ਕੀਤੇ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੁੰਗੀ ਚਾਰ ਤੇ ਮੈਂ ਪਹੁੰਚ ਗਿਆ ਅਹੀਂ ਸਿੱਧੇ ਜਿਲੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲਿਆਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪੀਟਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖਿਆ ਉਹਦੇ ਤੇ ਅਨਨੌਣ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਿਆ ਇਹ ਐਫਆਈਆਰ ਦਰਜ ਕਰ ਲਿਆ ਬਿਆਨ ਲਿਖ ਲਿਆ ਅਸੀਂ ਹੁਣੇ ਐਫਆਈਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਹੈ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਉਹਦੀ ਡੈਥ ਹੋ ਗਈ ਹੈ ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ ਹੁਣ ਡਾਕਟਰ ਕਨਫਰਮ ਕਰੀਛੇ ਡੈੱਡ ਹਾਊਸ ਬੋਡੀ ਆ ਗਈ ਹੈ ਹੋ ਸਕਦਾ ਹੈ ਕਿ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸ ਐਚਓ ਸਾਡੇ ਸਿਟੀ ਨਾਲ ਉਹ ਗਏ ਹੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਹੀਂ ਲਿਆ ਆ ਕੇ ਇਥੇ ਡੈੱਡ ਹਾਊਸ ਦੇ ਵਿੱਚ ਮਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦੀ ਆ ਉਹ ਕਰਾਂਗੇ ਐਫ ਆਈ ਆਰ ਅਹੀਂ 302 ਅਨਨੋਨ ਦੇ ਵਿੱਚ ਦਰਜ ਕੀਤਾ ਜਿਹੜੀ ਮਰਨ ਵਾਲੀ ਲੇਡੀ ਆ ਦੱਸਿਆ ਜਾ ਰਿਹਾ ਜਿਹ ਇਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਨਹੀਂ ਦੱਸਿਆ ਸਾਨੂੰ ਵੀ ਭਗਵਾਨਬਾਈ ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਭਈ ਮੇਰੀ ਸਾਲਿਆਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਜੀ ਕੋਈ ਇਹ ਗੱਲ ਹੈ ਕਿ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ ਇਹਦੇ ਲਾਗੇ ਉਹਨਾਂ ਦਾ ਜਿਹੜੀ ਕੋਲੋਨੀ ਹੈ ਉੱਥੇ ਇਹਨਾਂ ਦਾ ਰੈਜ਼ਡੈਂਸੀ ਹੈ ਜੀ ਜੀ ਲੈ ਕੋਲ ਕੋਲ ਹਾਂਜੀ ਮੇਰੇ ਕੋਲ ਦੋ ਜਣੇ ਆਏ ਜੀ ਇੱਕ ਲੇਡੀ ਪੇਸ਼ੈਂਟ ਹੈਗੇ ਆ ਹਰਜੀਤ ਕੌਰ ਤੇ ਇਹ ਗਨ ਸ਼ਾਟ ਇੰਜਰੀ ਨਾਲ ਆਏ ਆ ਮੇਰੇ ਕੋਲ 9:25 ਦੇ ਟਾਈਮ ਤੇ ਇਹਨਾਂ ਦੇ 4 ਬੁਲੇਟ ਲੱਗੇ ਆ ਸਾਹਮਣੇ ਤੇ ਸੀਰੀਅਸ ਹਾਲਾਤ ਹੈ ਇਹਨਾਂ ਦੇ ਇਹਨਾਂ ਨੂੰ ਫਸਟ ਸਟੇਟ ਦੇ ਕੇ ਰੈਫਰ ਕੀਤਾ ਗਿਆ ਅੰਮ੍ਰਿਤਸਰ ਫਰਦਰ ਟ੍ਰੀਟਮੈਂਟ ਵਾਸਤੇ ਹਾਇਰ ਇੰਸਟੀਚਿਊਸ਼ਨ ਇਹ ਪੇਸ਼ੈਂਟ ਭਗਵਾਨਪੁਰ ਪਿੰਡ ਦੇ ਰਹਿਣ ਵਾਲੇ ਆ ਦੱਸ ਦਿਆ ਜੀ ਸ਼ੋ ਜਗਦੀਪ ਸਿੰਘ ਜਗੂ ਜੀ ਮਦਰ ਆਏ ਸ਼ੋ ਨਹੀਂ ਮੈਨੂੰ ਇਹਨਾ ਨਹੀਂ ਹੈਗੀ ਨੋਲੇਜ ਨਾ ਪਰ ਹੋ ਸਕਦਾ ਹੈ ਕਿ ਕਿ ਭਗਵਾਨਪੁਰ ਪਿੰਡ ਲਿਖਿਆ ਹਾਂਜੀ ਭਗਵਾਨਪੁਰ ਪਿੰਡ ਲਿਖਿਆ ਠੀਕ ਹੈ ਤੇ ਕੋਈ ਇੰਜਰਡ ਕੋਈ ਕਰਤਰੀ ਹੈ ਕਿਸੇ ਹਾਂਜੀ ਇੱਕ ਕੇਸ ਹੋ ਰਾਇਆ ਉਸ ਤੋਂ 15 ਮਿੰਟ ਬਾਅਦ ਹੋ ਰਾਇਆ ਉਹਦਾ ਨਾਮ ਕਰਨਦੀਪ ਸਿੰਘ ਆ 20 ਸਾਲ ਦੇ ਕਰੀਬ ਹੈ ਇਹਦੀ ਏਜ ਆ ਤੇ ਇਹ ਪਿੰਡ ਹੈਗਾ ਪੀਖੋ ਵਾਲੀ ਦਾ ਇਹਦੀ ਡੈਥ ਹੋ ਗਈ ਹੈ ਸਾਡੇ ਕੋਲ ਬਰੌਡ ਡੈਟ ਆਇਆ ਸੇਮ ਸੇਮ ਇੰਜਰਡ ਹਾਂਜੀ ਇਹਦੇ ਵੀ ਬੁਲੇਟ ਦੀਆਂ ਇੰਜਰੀਜ਼ ਮੇਨ ਤਿੰਨ ਲੱਗੀਆਂ ਇੱਕ ਫੇਸ ਤੇ ਲੱਗੀ ਆ ਇੱਕ ਸੱਜੀ ਬਾਹ ਤੇ ਲੱਗੀ ਆ ਇੱਕ ਪੇਟ ਦੇ ਸੱਜੇ ਪਾਸੇ ਲੱਗੀ ਆ ਔਰ ਇਹ ਤੋਂ ਇਲਾਵਾ ਦੂਜੀ ਜਿਹੜੀ ਛੋਟੀ ਸ਼ਰੇ ਇਹਨੂੰ ਦੇ ਦੇ ਜਿਹੜੇ ਮਤਲਬ ਡਬਲ ਬੈਰਲ ਗਨ ਵਾਲੇ ਉਹ ਵੀ ਹੈਗੇ ਨੇ ਇੱਕ ਫੇਸ ਤੇ ਆ ਫਰੰਟ ਆਫ ਫੋਰਹੈਡ ਤੇ ਆ ਤਾਂ ਦੋ ਉਹਦੇ ਰਾਈਟ ਸਾਈਡ ਦੇ ਫੇਟ ਤੇ ਆ ਤੇ ਇੱਕ ਲੇਡੀ ਇੰਜਰਡ ਹਾਂਜੀ ਸਮ ਨਾਮ ਲੈ ਹੈਗੇ ਉਹ ਵੀ ਸੀ ਪੇਡਿਸ਼ ਹੈ ਉਹਨਾਂ ਦੀ ਕੰਡੀਸ਼ਨ ਸੀਰੀਅਸ ਹੈ ਜੀ ਹਾਂਜੀ ਕਿਉਂਕਿ ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਆ ਔਰ ਇੰਜਰੀ ਕਾਫੀ ਹੈਗੀਆਂ 4 ਇੰਜਰੀਆਂ ਮੇਨ ਜਿਹੜੀ ਸਾਤੀ ਦੀ ਇੰਜਰੀ ਆ ਫੇਸ ਦੀ ਆ ਪੇਟ ਦੀ ਆ ਸਾਰੇ ਵਾਈਟਲ ਆਰਗਨ ਤੇ ਆ ਔਰ ਬਲੀਡਿੰਗ ਕਾਫੀ ਜ਼ਿਆਦਾ ਹੋ ਚੁੱਕੀ ਹੈ ਇਸਦਾ ਹਾਂ ਬੁਲੇਟ ਇੰਜਰੀਆਂ ਸਾਰੀਆਂ ਹੈ ਵਰਗੀਆਂ ਤੋਂ ਕਾਫੀ ਡੀਪ ਇੰਜਰੀਜ਼ ਹੈਗੀਆਂ ਉਹਨਾਂ ਦੇ ਨਾਲ ਬਲੀਡਿੰਗ ਹੋ ਗਈ ਹੈ ਜ਼ਿਆਦਾ ਸੀਰੀਅਸ ਨਾ ਤੇ ਮਾਰਨ ਵਾਲੇ ਦੀ ਜਿਹੜੀ ਹਾਂ ਜਿਹੜਾ ਸਥਾਨ ਆ ਉਹ ਸੇਮ ਹੀ ਆ ਇਹ ਸੇਮ ਸਥਾਨ ਤੇ ਆ ਕਾਦੀਆਂ ਰੋਡ ਅਸੀਂ ਬੋਲ ਹਸਪੀਟਲ ਦੇ ਲਾਗੇ ਇਥੋਂ ਦੀ ਘਟਨਾ ਹੈ ਵਿਦ ਇਨ 10 ਮਿੰਟ ਚਾੜ੍ਹ ਦਿਖਵਾ ਗਏ ਜੋ ਪੁਲਿਸ ਬਣਾ ਦੂ ਇਨਫੋਰਮੇਸ਼ਨ ਆਰਟੀਕਲ ਆਈ ਹੈ ਪੁਲਸ ਪਰਸਨ ਲੈ ਕੇ ਆਏ ਆ ਪਹਿਲਾਂ ਜਿਹੜੀ ਲੇਡੀਜ਼ ਆ ਉਹਨੂੰ ਪੁਲਸ ਪਰਸਨ ਲੈ ਕੇ ਆਏ ਆ ਉਸ ਤੋਂ ਬਾਅਦ ਜਿਹੜਾ ਦੂਸਰਾ ਆ ਉਹਨੂੰ 108 ਐਂਬੂਲੈਂਸ ਲੈ ਕੇ ਆਈ ਆ